ਹੈਲੋ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਤੁਹਾਨੂੰ ਪਤਾ ਆਪਣਾ ਟ੍ਰਿਪ ਚੱਲ ਰਿਹਾ ਕਿਲ੍ਹਾ ਗੋਬਿੰਦਗੜ੍ਹ। ਆਓ ਹੁਣ ਤੁਹਾਨੂੰ ਕਿਲ੍ਹੇ ਦਾ ਵਿਊ ਵਿਖਾਈਏ।
ਇੱਥੇ ਪੁਰਾਣੀਆਂ ਤਸਵੀਰਾਂ ਲਗਾਈਆਂ ਗਈਆਂ, ਤੁਸੀਂ ਦੇਖ ਸਕਦੇ ਹੋ। ਇੱਕ ਇੱਧਰ ਲਗਾਈ ਗਈ ਆ, ਪੁਰਾਣੀਆਂ ਤਸਵੀਰਾਂ ਆ, ਦੇਖ ਸਕਦੇ ਹੋ।
ਗਾਇਸ, ਤੁਸੀਂ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਜਿਹੜੇ ਘੋੜਸਵਾਰ ਹੁੰਦੇ ਸੀਗੇ, ਉਹਨਾਂ ਦਾ ਦ੍ਰਿਸ਼ ਦਿਖਾਇਆ ਗਿਆ। ਦੇਖ ਸਕਦੇ ਹੋ, ਚੈੱਕ ਕਰੋ ਗਾਇਸ ਮਹਿਲ ਦਾ ਵਿਊ। ਗਾਇਸ, ਦੇਖ ਸਕਦੇ ਹੋ ਤੁਸੀਂ ਭਾਜੀ ਹੁਣੀ ਭੰਗੜਾ ਪਾਉਣ ਡਏ ਆ। ਗਾਇਸ, ਆਪਾਂ ਗਾਣੇ ਦੀ ਆਵਾਜ਼ ਕਰ ਦਿੱਤੀ ਬੰਦ, ਕਿਉਂਕਿ ਫਿਰ ਆਪਣੀ ਵੀਡੀਓ ਤੇ ਆ ਜਾਣਾ ਕਾਪੀਰਾਈਟ। ਦੇਖ ਸਕਦੇ ਹੋ ਕਿੰਨਾ ਸੋਹਣਾ ਭਾਜੀ ਹੁਣੀ ਭੰਗੜਾ ਪਾਉਣ ਡਏ ਆ।
ਹੁਣ ਆਪਾਂ ਚੱਲੇ ਆ ਕਿਲ੍ਹੇ ਦੇ ਉੱਪਰ ਪੌੜੀਆਂ ਚੜ੍ਹ ਕੇ। ਦੇਖ ਸਕਦੇ ਹੋ ਤੁਸੀਂ। Channel like, share, comment, subscribe, bell icon ਜ਼ਰੂਰ ਕਰਿਓ, ਜਿਹੜੀ ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੇਖ ਸਕਦੇ ਹੋ ਵੈਸੇ ਇੱਥੇ ਪਤੰਗ ਵੀ ਡਿੱਗੇ ਹੋਏ ਆ। ਚੈੱਕ ਕਰੋ ਗਾਇਸ ਉਸ ਟਾਈਮ ਦਾ ਵਿਊ। ਦੇਖ ਸਕਦੇ ਹੋ ਗਾਇਸ ਤੁਸੀਂ, ਕਿਲ੍ਹੇ ਦੇ ਉੱਪਰ ਆਪਾਂ ਆ ਚੁੱਕੇ ਆ। ਸ਼ੇਰੇ ਪੰਜਾਬ।
ਗਾਇਸ, ਹੁਣ ਆਪਾਂ ਮਹਿਲ ਦੇ ਉੱਪਰ ਚੜ੍ਹਦੇ ਪਏ ਹਾਂ, ਤੁਸੀਂ ਦੇਖ ਸਕਦੇ ਹੋ। ਚੈੱਕ ਕਰੋ ਮਹਿਲ ਦਾ ਵਿਊ ਪਿਛਲੇ ਪਾਸੇ ਗਾਇਸ। ਦੇਖ ਸਕਦੇ ਹੋ ਕਿੰਨੀ ਪੁਰਾਣੀਆਂ ਬਿਲਡਿੰਗਾਂ ਆ। ਗਾਇਸ, ਤੁਸੀਂ ਜ਼ਰੂਰ ਆਓ, ਕਿਲ੍ਹੇ ਦੇ ਵਿੱਚ ਵਿਜ਼ਿਟ ਕਰੋ। ਦੇਖ ਸਕਦੇ ਹੋ ਜਿਹੜੀ ਕਿਲ੍ਹੇ ਦੇ ਬਾਹਰ ਨਹਿਰ ਆ, ਦੇਖ ਸਕਦੇ ਹੋ ਗਾਇਸ ਤੁਸੀਂ, ਉਹ ਨਹਿਰ ਸਾਰੇ ਚਾਰੇ ਪਾਸੇ ਆ ਮਹਿਲ ਦੇ। ਉਸ ਟਾਈਮ ਗਾਇਸ ਇੱਥੋਂ ਤੋਪਾਂ ਵੀ ਚੱਲਦੀਆਂ ਹੋਣਗੀਆਂ ਕਿੰਨੀਆਂ। ਜਿਹੜੀਆਂ ਗਾਇਸ ਹੁਣ ਤੁਸੀਂ ਪੌੜੀਆਂ ਦੇਖ ਰਹੇ ਹੋ, ਇੱਥੋਂ ਕਿੰਨੀਆਂ ਤੋਪਾਂ ਚੜ੍ਹਦੀਆਂ ਹੋਣਗੀਆਂ ਉੱਪਰ ਨੂੰ। ਹੁਣ ਗਾਇਸ ਆਪਾਂ ਵੇਖਦੇ ਹਾਂ ਆਹ ਕੀ ਚੀਜ਼ ਆ। ਗਾਇਸ, ਇਹ ਲੱਗਦਾ ਫਾਂਸੀ ਘਰ ਆ। ਇੱਥੇ ਕਿਸੇ ਨੂੰ ਫਾਂਸੀ ਕੀਤੀ ਜਾਂਦੀ ਸੀ, ਪਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਤੇ ਕਿਸੇ ਨੂੰ ਫਾਂਸੀ ਨਹੀਂ ਹੋਈ। ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਆ ਫਾਂਸੀ ਘਰ, ਦੇਖ ਸਕਦੇ ਹੋ ਤੁਸੀਂ।
ਅੰਦਰ ਇੱਕ ਖੂਹ ਜਿਹਾ ਬਣਿਆ ਹੋਇਆ ਫਾਂਸੀ ਘਰ ਦੇ, ਦੇਖ ਸਕਦੇ ਹੋ ਤੁਸੀਂ ਉੱਪਰ।
ਤੁਸੀਂ ਦੇਖ ਸਕਦੇ ਹੋ ਕੈਮਲ ਰਾਈਡ ਆ, ਬਾਥਰੂਮ ਬਣੇ ਹੋਏ ਆ ਫਿਰ ਬੱਚਿਆਂ ਲਈ ਆ ਖੇਡਣ ਲਈ। ਦੇਖ ਸਕਦੇ ਹੋ ਤੁਸੀਂ ਇੱਧਰ ਤੀਰ ਕਮਾਨ। ਇਹ ਗਾਇਸ ਪੁਰਾਣਾ ਝੂਲਾ ਹੁੰਦਾ ਸੀਗਾ, ਝੂਲਾ। ਇੱਧਰ ਤੁਸੀਂ ਦੇਖ ਸਕਦੇ ਹੋ ਪੁਰਾਣੇ ਕਮਰੇ ਆ। ਇਸੇ ਇੱਧਰ ਦੇਖ ਸਕਦੇ ਹੋ। ਗਾਇਸ, ਆਪਾਂ ਤੁਹਾਨੂੰ ਸਾਰਾ ਹੀ ਮਹਿਲ ਵਿਖਾਉਣਾ ਆ, ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਜਾਂ ਤੁਸੀਂ ਇੱਥੇ ਵਿਜ਼ਿਟ ਕੀਤਾ ਆ ਜਾਂ ਤੁਸੀਂ ਆਏ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਦੇਖ ਸਕਦੇ ਹੋ ਗਾਇਸ ਤੁਸੀਂ ਮਹਿਲ ਦਾ ਵਿਊ, ਬਹੁਤ ਵੱਡੀਆਂ ਵੱਡੀਆਂ ਕੰਧਾਂ ਗਾਇਸ ਮਹਿਲ ਦੇ। ਇਹ ਤੁਸੀਂ ਗਾਇਸ ਉੱਧਰ ਕੈਮਲ ਰਾਈਡ ਹੁੰਦੇ ਹੀ ਆ, ਦੇਖ ਸਕਦੇ ਹੋ ਗਾਇਸ। ਗਾਇਸ, ਇੱਕ ਇੱਧਰ ਪੁਰਾਣਾ ਖੂਹ ਵੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਗਾਇਸ ਟਿੰਡਾਂ ਆ, ਇਸ ਟਿੰਡਾਂ ਤੁਸੀਂ ਦੇਖ ਸਕਦੇ ਹੋ। ਇੱਕ ਇੱਧਰ ਵੀ ਖੂਹ ਆ, ਇੱਧਰ ਵੀ ਜਾਲ ਲਗਾਇਆ ਹੋਇਆ ਆ, ਦੇਖ ਸਕਦੇ ਹੋ ਗਾਇਸ ਬਹੁਤ ਵੱਡਾ ਖੂਹ ਆ, ਦੇਖ ਸਕਦੇ ਹੋ ਗਾਇਸ। ਗਾਇਸ, ਇਹ ਟਿੰਡਾਂ ਆ, ਦੇਖ ਸਕਦੇ ਹੋ ਤੁਸੀਂ, ਉੱਦਾਂ ਹੀ ਆ, ਟੁੱਟ ਚੁੱਕੀਆਂ ਆ ਗਾਇਸ। ਉਸ ਟਾਈਮ ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਪਾਣੀ ਪੀਤਾ ਹੋਊਗਾ, ਕਿੰਨੇ ਸੈਨਿਕਾਂ ਨੇ ਪੀਤਾ ਹੋਣਾ ਹੈ ਗਾਇਸ। ਦੇਖ ਸਕਦੇ ਹੋ ਗਾਇਸ ਤੁਸੀਂ ਖੂਹ ਦੇਖ ਸਕਦੇ ਹੋ। ਇੱਥੇ ਗਾਇਸ ਉਦੋਂ ਉਹ ਹੋਣਾ ਆ, ਥੱਲੇ ਉਹ ਟਿੰਡਾਂ ਹੋਣੀਆਂ ਆ ਤੇ ਇੱਥੇ ਉਹ ਘੁੰਮਣ ਵਾਲਾ ਹੁੰਦਾ, ਬਲਦਾਂ ਨਾਲ ਘੁਮਾਈਦਾ ਹੁੰਦਾ, ਫਿਰ ਟਿੰਡਾਂ ਚੱਲ ਕੇ ਪਾਣੀ ਬਾਹਰ ਹੁੰਦਾ।
ਗਾਇਸ, ਹੁਣ ਆਪਾਂ ਇਹਦੇ ਵੀ ਉੱਪਰ ਜਾਂਦੇ ਆ, ਤੁਹਾਨੂੰ ਵਿਖਾਉਂਦੇ ਆ ਕਿਲ੍ਹੇ ਦਾ ਵਿਊ। ਗਾਇਸ, ਇੱਥੇ ਜਰਨਲ ਡਾਇਰ ਵੀ ਰਹਿੰਦਾ ਰਿਹਾ ਆ। ਗਾਇਸ, ਆਪਾਂ ਪੌੜੀਆਂ ਚੜ੍ਹ ਕੇ ਤੁਹਾਨੂੰ ਉੱਪਰਲੇ ਕਮਰੇ ਵੀ ਵਿਖਾਉਂਦੇ ਆ। ਗਾਇਸ, ਮਹਿਲ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ, ਆਪਣੇ ਬੱਚਿਆਂ ਨੂੰ ਵੀ ਦਿਖਾਓ ਮਹਾਰਾਜਾ ਰਣਜੀਤ ਸਿੰਘ ਜੀ ਦਾ ਮਹਿਲ। ਜ਼ਰੂਰ ਇਹ ਚੀਜ਼ਾਂ ਵਿਖਾਉਣੀਆਂ ਚਾਹੀਦੀਆਂ ਆਪਣੇ ਬੱਚਿਆਂ ਨੂੰ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਚੈੱਕ ਕਰੋ ਮਹਿਲ ਦਾ ਵਿਊ ਗਾਇਸ, ਕਿੰਨਾ ਸੋਹਣਾ ਲੱਗਦਾ ਪਿਆ ਮਹਿਲ, ਕਿੰਨੀ ਨਾਲ ਗਾਇਸ ਹਰਿਆਲੀ ਆ। ਗਾਇਸ, ਹੁਣ ਆਪਾਂ ਕਮਰਿਆਂ ਦੇ ਅੰਦਰ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਗਾਇਸ, ਅੰਦਰ ਥੋੜ੍ਹਾ ਜਿਹਾ ਹਨੇਰਾ ਆ। ਗਾਇਸ, ਇੱਧਰਲੀ ਇੱਟ ਪੁਰਾਣੀ ਆ, ਅੱਗੇ ਅੱਗੇ ਪੁਰਾਣੀ ਆ ਤਾਂ ਆ ਗਾਇਸ ਨਵੀਂ ਇੱਟ ਆ ਤੇ ਇਹ ਪੁਰਾਣੀ ਇੱਟ ਆ, ਦੇਖ ਸਕਦੇ ਹੋ ਤੁਸੀਂ। ਉੱਪਰ ਬਾਲੇ ਲੱਗੇ ਹੋਏ ਆ ਗਾਇਸ। ਗਾਇਸ, ਇੱਕ ਇੱਧਰ ਦਰਵਾਜ਼ਾ ਬਹੁਤ ਪੁਰਾਣਾ ਤੁਸੀਂ ਦੇਖ ਸਕਦੇ ਹੋ। ਗਾਇਸ, ਇੱਕ ਇੱਧਰ ਵੀ ਕਮਰੇ ਆ। ਗਾਇਸ, ਦੇਖ ਸਕਦੇ ਹੋ ਪੁਰਾਣੀ ਇੱਟ ਨਾਲ ਲੱਗਾ ਹੋਇਆ। ਗਾਇਸ, ਆਹ ਇੱਕ ਇੱਥੇ ਪੁਰਾਣਾ ਦਰਵਾਜ਼ਾ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣਾ ਦਰਵਾਜ਼ਾ ਗਾਇਸ ਲੱਗਦਾ। ਹੁਣ ਆਪਾਂ ਇਹਨੂੰ ਖੋਲ੍ਹ ਕੇ ਅੰਦਰ ਜਾਂਦੇ ਹਾਂ।
ਦੇਖ ਸਕਦੇ ਹੋ ਗਾਇਸ, ਜਿਹੜੀ ਉਹ ਨਹਿਰ ਜਿਹੜੀ ਸੀਗੀ ਕਿਲ੍ਹੇ ਦੇ ਚਾਰੇ ਪਾਸੇ, ਉਹ ਆ ਥੱਲੇ ਗਾਇਸ, ਦੇਖ ਸਕਦੇ ਹੋ ਤੁਸੀਂ। ਗਾਇਸ, ਆਪਣੀਆਂ ਪੁਰਾਣੀਆਂ ਚੀਜ਼ਾਂ ਜ਼ਰੂਰ ਵੇਖਣ ਆਓ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੀਆਂ। ਗਾਇਸ, ਚੈੱਕ ਕਰੋ ਮਹਿਲ ਦਾ ਵਿਊ ਕਿੰਨਾ ਸੋਹਣਾ ਲੱਗਦਾ ਪਿਆ, ਮਹਿਲ ਕਿੰਨੀ ਹਰਿਆਲੀ ਹਰਿਆਲੀ ਆ, ਦੇਖ ਸਕਦੇ ਹੋ ਗਾਇਸ। ਤੁਸੀਂ ਜ਼ਰੂਰ ਮਹਿਲ ਦੇ ਵਿੱਚ ਵਿਜ਼ਿਟ ਕਰੋ। ਗਾਇਸ, ਹੁਣ ਆਪਾਂ ਪੌੜੀਆਂ ਚੜ੍ਹ ਕੇ ਤੁਹਾਨੂੰ ਵਿਖਾਉਂਦੇ ਆ ਪੁਰਾਣੀ ਇੱਟ ਦਾ ਬਣਿਆ ਹੋਇਆ। Channel like, share, comment, subscribe ਜ਼ਰੂਰ ਕਰਿਓ। ਦੇਖ ਸਕਦੇ ਹੋ ਗਾਇਸ, ਉੱਪਰ ਥੋੜਾ ਘਾਹ ਵੀ ਆ, ਦੇਖ ਸਕਦੇ ਹੋ ਤੁਸੀਂ, ਘਾਹ ਵੀ ਆ ਗਾਇਸ ਇੱਥੇ। ਗਾਇਸ, ਇੱਥੇ ਪਤਾ ਲੱਗਦਾ ਜਿਹੜਾ ਮਹਿਲ ਦੀਆਂ ਪੁਰਾਣੀਆਂ ਇੱਟਾਂ ਆ, ਦੇਖ ਸਕਦੇ ਹੋ ਤੁਸੀਂ। ਇੱਕ ਵਾਰੀ ਚੈੱਕ ਕਰੋ ਮਹਿਲ ਦਾ ਵਿਊ, ਦੇਖ ਸਕਦੇ ਹੋ ਗਾਇਸ, ਉੱਥੇ ਲੱਗੀਆਂ ਹੋਈਆਂ ਪੁਰਾਣੀਆਂ ਇੱਟਾਂ, ਗੌਰ ਨਾਲ ਵੇਖ ਸਕਦੇ ਹੋ ਤੁਸੀਂ, ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਆ, ਕਿੱਦਾਂ ਲੱਗੀਆਂ ਹੋਈਆਂ ਗਾਇਸ। ਗਾਇਸ, ਅੱਜ ਟਾਈਮ ਆਪਾਂ ਪਾਣੀ ਕੱਢਣ ਲਈ ਪਲਾਸਟਿਕ ਦੇ ਪੈਪ ਪਾਈ ਦੇ ਆ, ਦੇਖ ਲਓ ਉਦਾਂ ਹੀ ਵਿੱਚ ਹੋਲ ਹੋਏ ਪਏ ਆ ਕੰਧਾਂ ਦੇ। ਗਾਇਸ, ਜਿੱਦਾਂ ਆਪਾਂ ਪਰਨਾਲਾ ਛੱਡੀਦਾ ਆ ਪਾਣੀ ਲਈ ਜਾਂ ਉੱਪਰ ਕੋਈ ਬਿਲਡਿੰਗ ਹੋਊਗੀ ਉਹਦੇ ਵਾਸਤੇ ਆ। ਦੇਖ ਸਕਦੇ ਹੋ ਪੁਰਾਣੇ ਕਮਰੇ ਆ, ਦੇਖ ਸਕਦੇ ਹੋ ਗਾਇਸ, ਕਿੰਨੀ ਪੁਰਾਣੀ ਬਿਲਡਿੰਗ ਆ, ਹਲੇ ਤੱਕ ਵੀ ਨਹੀਂ ਹਿੱਲੀ ਹੈਗੀ। ਦੇਖ ਸਕਦੇ ਹੋ ਪੁਰਾਣੀਆਂ ਇੱਟਾਂ ਦੇ ਨਾਲ ਹੀ ਬਣਿਆ ਹੋਇਆ ਆ। ਉਸ ਟਾਈਮ ਦੀਆਂ ਗਾਇਸ ਇੱਟਾਂ ਆ, ਦੇਖ ਸਕਦੇ ਹੋ ਤੁਸੀਂ। ਇਹ ਤੁਹਾਨੂੰ ਆਪਾਂ ਪਰਨਾਲਾ ਵੀ ਵਿਖਾ ਦਿੱਤਾ ਆ। ਇੱਥੇ ਗਾਇਸ ਘਾਹ ਵੀ ਆ ਉੱਦਾਂ ਥੋੜਾ ਜਿਹਾ, ਬਾਕੀ ਬਹੁਤ ਸਫਾਈ ਆ। ਇਹ ਗਾਇਸ ਉੱਪਰਲੇ ਪਾਸੇ ਆ, ਬਾਕੀ ਤੁਸੀਂ ਦੇਖ ਸਕਦੇ ਹੋ।
ਗਾਇਸ, ਉਸ ਟਾਈਮ ਦੀਆਂ ਇੱਟਾਂ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜਾਂਦੇ ਹਾਂ ਅੱਗੇ ਵੀਡੀਓ ਬਣਾਉਣ। ਗਾਇਸ, ਇੱਕ ਇੱਥੇ ਸ਼ਿਵ ਮੰਦਿਰ ਵੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਗਾਇਸ, ਉਸ ਟਾਈਮ ਇੱਥੇ ਤੋਪਾਂ ਜਾਂਦੀਆਂ ਹੋਣੀਆਂ ਆ, ਉੱਪਰ ਤੋਪਾਂ ਰੱਖੀਆਂ ਹੋਣੀਆਂ ਆ, ਦੇਖ ਸਕਦੇ ਹੋ ਤੁਸੀਂ। ਘੋੜੇ ਵੀ, ਹਾਥੀ ਵੀ ਇੱਥੋਂ ਲੰਘਦੇ ਹੋਣੇ ਕਿਸੇ ਟਾਈਮ, ਜਦੋਂ ਤੋਪਾਂ ਹਾਥੀ ਦੇ ਮਗਰ ਲੈ ਕੇ ਜਾਂਦੇ ਹੋਣੇ ਆ ਜਾਂ ਘੋੜਿਆਂ ਦੇ। ਜੈਸੇ ਕਿ ਇੱਥੇ ਮੰਦਿਰ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਵੀ ਉੱਪਰ ਜਾਂਦੇ ਆ, ਦੇਖ ਸਕਦੇ ਹੋ ਇੱਥੋਂ ਕੁਛ ਢਾਇਆ ਗਿਆ ਆ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਆਪਾਂ ਇਹਦੇ ਉੱਪਰ ਜਾਂਦੇ ਆ। ਉੱਪਰ ਦਾ ਤੁਸੀਂ ਦੇਖ ਸਕਦੇ ਹੋ ਵਿਊ। ਕਮਰੇ ਬੰਦ ਕੀਤੇ ਗਏ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਗਾਇਸ। ਉੱਪਰ ਦੇਖ ਸਕਦੇ ਹੋ ਬਾਲੇ ਆ।
ਗਾਇਸ, ਇੱਕ ਇੱਧਰਲੀ ਸਾਈਡ ਟੇਬਲ ਬਣਿਆ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ, ਟੇਬਲ ਬਣਿਆ ਹੋਇਆ ਆ। ਉਸ ਟਾਈਮ ਜੇ ਇੱਥੇ ਸਿਪਾਹੀ ਬਹਿ ਕੇ ਰੋਟੀ ਖਾਂਦੇ ਹੋਣੇ, ਇੱਧਰਲੀ ਸਾਈਡ ਕੁਰਸੀਆਂ ਡੱਠੀਆਂ ਹੋਣੀਆਂ ਤੇ ਇੱਥੇ ਖਾਣਾ ਜਾਂ ਰੋਟੀ ਲੱਗੀ ਹੋਊਗੀ ਉਸ ਟਾਈਮ, ਤੇ ਇੱਥੇ ਸਾਰੇ ਸਿਪਾਹੀ ਖਾਂਦੇ ਹੋਣੇ ਆ। ਆਹ ਦੇਖ ਸਕਦੇ ਹੋ ਗਾਇਸ ਤੁਸੀਂ, ਉਸ ਟਾਈਮ ਦਾ ਸਮਝ ਲਓ ਟੇਬਲ ਆ। ਹੁਣ ਅੱਗੇ ਵੀ ਆਪਾਂ ਜਾਂਦੇ ਆ। ਇੱਧਰ ਗਾਇਸ ਕਮਰੇ ਖਾਲੀ ਆ। ਗਾਇਸ, ਇੱਕ ਇੱਧਰਲੀ ਸਾਈਡ ਬੇਰੀ ਆ, ਤੁਸੀਂ ਦੇਖ ਸਕਦੇ ਹੋ। ਇੱਕ ਇੱਧਰਲੀ ਸਾਈਡ ਮੰਦਿਰ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਗਾਇਸ, ਪੁਰਾਣਾ ਮੰਦਿਰ ਆ, ਦੇਖ ਸਕਦੇ ਹੋ ਤੁਸੀਂ। ਇੱਥੇ ਬੋਰਡ ਵੀ ਆ, ਦੇਖ ਸਕਦੇ ਹੋ ਤੁਸੀਂ। ਗਾਇਸ, ਇੱਧਰ ਪਤਾ ਨਹੀਂ ਆ ਕੀ ਚੀਜ਼ ਆ।